ਨਮਸਕਾਰ ਤੇ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ News State Punjab Haryana Himachal ਤੇ ਮੈਂ ਪੁਸ਼ਪਾ ਮੌਰਿਆ ਹਾਜ਼ਰ ਹਾਂ ਤੁਹਾਡੇ ਸਾਹਮਣੇ ਦੇਸ਼ ਤੇ ਪੰਜਾਬ ਦੀਆਂ ਅਹਿਮ ਖਬਰਾਂ ਲੈ ਕੇ। ਸਭ ਤੋਂ ਪਹਿਲਾਂ ਗੱਲ, ਭਾਖੜਾ ਬਿਆਸ ਪ੍ਰਬੰਧਨ ਬੋਰਡ ਅੱਜ ਸ਼ੁਰੂ ਹੋਣ ਵਾਲੇ ਨਵੇਂ ਸਰਕਲ ਮੁਤਾਬਿਕ ਪੰਜਾਬ, haryana ਤੇ ਰਾਜਸਥਾਨ ਨੂੰ ਪਾਣੀ ਦੀ ਸਪਲਾਈ ਕਰੇਗਾ। ਪੰਦਰਾਂ ਮਈ ਨੂੰ ਹੋਈ ਮੀਟਿੰਗ ਦੇ ਵਿੱਚ ਨਿਰਧਾਰਿਤ ਮਾਪਦੰਡਾਂ ਮੁਤਾਬਿਕ ਬੁੱਧਵਾਰ ਤੋਂ ਤਿੰਨਾਂ ਰਾਜਾਂ ਨੂੰ ਸਤਾਰਾਂ ਹਜ਼ਾਰ ਕਿਊਸਿਕ ਪਾਣੀ, haryana ਨੂੰ ਦਸ ਹਜ਼ਾਰ ਤਿੰਨ ਸੌ ਕਿਊਸਿਕ ਤੇ ਰਾਜਸਥਾਨ ਨੂੰ ਬਾਰਾਂ ਹਜ਼ਾਰ ਚਾਰ ਸੌ ਕਿਊਸਿਕ ਪਾਣੀ ਮਿਲੇਗਾ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਅੱਜ ਨੰਗਲ ਡੈਮ ਪਹੁੰਚਣਗੇ। ਜੇਕਰ ਮੁੱਖ ਮੰਤਰੀ ਦਫ਼ਤਰ ਦੇ ਅਧਿਕਾਰੀਆਂ ਦੀ ਗੱਲ ਮੰਨੀ ਜਾਵੇ ਤਾਂ ਮੁੱਖ ਮੰਤਰੀ ਨੰਗਲ ਡੈਮ ਵਿਖੇ ਪੰਜਾਬ ਦੇ ਪਾਣੀ ਨੂੰ ਬਚਾਉਣ ਦੇ ਲਈ ਚੱਲ ਰਹੀ ਮੁਹਿੰਮ ਦੇ ਵਿੱਚ ਸ਼ਾਮਿਲ ਹੋਣਗੇ। ਇਸ ਤੋਂ ਇਲਾਵਾ B B M B ਦੇ ਅਧਿਕਾਰੀ ਸਵੇਰੇ ਨੰਗਲ ਡੈਮ ਪਹੁੰਚਣਗੇ ਤਾਂ ਜੋ ਤਿੰਨ ਸੂਬਿਆਂ ਨੂੰ ਉਹਨਾਂ ਦੀਆਂ ਜ਼ਰੂਰਤਾਂ ਮੁਤਾਬਕ ਪਾਣੀ ਛੱਡਣ ਲਈ ਡੈਮ ਦੇ ਗੇਟ ਖੋਲ੍ਹੇ ਜਾ ਸਕਣ। ਕੱਲ ਕੈਬਨਿਟ ਮੰਤਰੀ ਹਰਜੋਤ ਬੈਂਸ ਨੇ ਜਾਣਕਾਰੀ ਦਿੱਤੀ ਸੀ ਕਿ ਪੰਜਾਬ ਆਪਣੇ ਹਿੱਸੇ ਦਾ ਪਾਣੀ ਰੋਕਣ ਦੇ ਵਿੱਚ ਕਾਮਯਾਬ ਰਿਹਾ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੰਗਲ ਵਾਸੀਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਨ ਆ ਰਹੇ ਨੇ ਤੇ ਲੋਕਾਂ ਦੇ ਸਹਿਯੋਗ ਦੇ ਨਾਲ ਹੀ ਇਹ ਮੋਰਚਾ ਫਤਿਹ ਹੋਇਆ ਹੈ। ਤਾਂ ਇਸ ਵੇਲੇ ਦੀ ਖਬਰ ਤੁਹਾਨੂੰ ਦੇ ਰਹੇ ਹਾਂ, ਤਿੰਨ ਰਾਜਾਂ ਨੂੰ ਅਲੱਗ-ਅਲੱਗ ਕਿਊਸਿਕ ਪਾਣੀ ਜਿਹੜਾ ਹੈ ਉਹ ਦਿੱਤਾ ਜਾਵੇਗਾ, ਇਹ ਜਾਣਕਾਰੀ ਤੁਹਾਨੂੰ ਦੇ ਰਹੇ ਹਾਂ। ਮਾਪਦੰਡਾਂ ਮੁਤਾਬਿਕ ਬੁੱਧਵਾਰ ਤੋਂ ਤਿੰਨਾਂ ਸੂਬਿਆਂ ਨੂੰ ਸਤਾਰਾਂ ਹਜ਼ਾਰ ਕਿਊਸਿਕ ਪਾਣੀ, haryana ਨੂੰ ਦਸ ਹਜ਼ਾਰ ਤਿੰਨ ਸੌ ਕਿਊਸਿਕ ਤੇ ਰਾਜਸਥਾਨ ਨੂੰ ਬਾਰਾਂ ਹਜ਼ਾਰ ਚਾਰ ਸੌ ਕਿਊਸਿਕ ਪਾਣੀ ਮਿਲੇਗਾ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਅੱਜ ਨੰਗਲ ਡੈਮ ਪਹੁੰਚਣਗੇ। ਜੇਕਰ ਮੁੱਖ ਮੰਤਰੀ ਦਫ਼ਤਰ ਦੇ ਅਧਿਕਾਰੀਆਂ ਦੀ ਗੱਲ ਮੰਨੀ ਜਾਵੇ ਤਾਂ ਮੁੱਖ ਮੰਤਰੀ ਨੰਗਲ ਡੈਮ ਵਿਖੇ ਪੰਜਾਬ ਦੇ ਪਾਣੀ ਨੂੰ ਬਚਾਉਣ ਲਈ ਚੱਲ ਰਹੀ ਮੁਹਿੰਮ ਦੇ ਵਿੱਚ ਸ਼ਾਮਿਲ ਹੋਣਗੇ। ਇਸ ਤੋਂ ਇਲਾਵਾ B B M B ਦੇ ਅਧਿਕਾਰੀ ਸਵੇਰੇ ਨੰਗਲ ਡੈਮ ਪਹੁੰਚੇ ਤਾਂ ਜੋ ਤਿੰਨਾਂ ਸੂਬਿਆਂ ਨੂੰ ਉਹਨਾਂ ਦੀਆਂ ਜ਼ਰੂਰਤਾਂ ਮੁਤਾਬਕ ਪਾਣੀ ਛੱਡਣ ਦੇ ਲਈ ਡੈਮ ਦੇ ਗੇਟ ਖੋਲ੍ਹੇ ਜਾ ਸਕਣ। ਤੇ ਕੱਲ ਕੈਬਨਿਟ ਮੰਤਰੀ ਹਰਜੋਤ ਬੈਂਸ ਨੇ ਜਾਣਕਾਰੀ ਦਿੱਤੀ ਸੀ ਕਿ ਪੰਜਾਬ ਆਪਣੇ ਹਿੱਸੇ ਦਾ ਪਾਣੀ ਰੋਕਣ ਦੇ ਵਿੱਚ ਕਾਮਯਾਬ ਰਿਹਾ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੰਗਲ ਵਾਸੀਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਨ ਦੇ ਲਈ ਪਹੁੰਚ ਰਹੇ ਨੇ। ਲੋਕਾਂ ਦੇ ਸਹਿਯੋਗ ਦੇ ਨਾਲ ਹੀ ਇਹ ਮੋਰਚਾ ਫਤਿਹ ਹੋ ਸਕਿਆ ਹੈ। ਤਾਂ ਜਿਵੇਂ ਕਿ haryana ਤੇ ਪੰਜਾਬ ਦੇ ਵਿੱਚ ਪਾਣੀਆਂ ਦਾ ਮੁੱਦਾ ਲਗਾਤਾਰ ਭਖਿਆ ਹੋਇਆ ਸੀ ਤੇ ਅੱਜ ਤੋਂ ਐਗਰੀਮੈਂਟ ਜਿਹੜਾ ਹੈ ਉਹ ਦੁਬਾਰਾ ਤੋਂ ਰੀਨਿਊ ਹੋ ਜਾਂਦਾ ਹੈ, ਇਸ ਕਰਕੇ ਪਾਣੀ ਜਿਹੜਾ ਹੈ ਛੱਡਿਆ ਜਾਵੇਗਾ ਤੇ ਤਿੰਨ ਸੂਬਿਆਂ ਨੂੰ ਇਹ ਪਾਣੀ ਦਿੱਤਾ ਜਾਵੇਗਾ। ਰਾਜਸਥਾਨ ਨੂੰ ਬਾਰਾਂ ਹਜ਼ਾਰ ਚਾਰ ਸੌ ਕਿਊਸਿਕ ਪਾਣੀ, haryana ਨੂੰ ਦਸ ਹਜ਼ਾਰ ਤਿੰਨ ਸੌ ਕਿਊਸਿਕ ਪਾਣੀ। ਤੇ ਪੰਦਰਾਂ ਮਈ ਨੂੰ ਜਿਹੜੀ ਮੀਟਿੰਗ ਹੋਈ ਸੀ ਉਸ ਦੇ ਵਿੱਚ ਇਹ ਸਾਰੇ ਮਾਪਦੰਡ ਜਿਹੜੇ ਨੇ ਉਹ ਨਿਰਧਾਰਿਤ ਕੀਤੇ ਗਏ ਸੀਗੇ।
ਤਾਂ ਇਹ ਪੂਰਾ ਮੁੱਦਾ ਕੋਰਟ ਤੱਕ ਵੀ ਪਹੁੰਚਿਆ। ਹਾਈ ਕੋਰਟ ਦੇ ਵਿੱਚ ਕੱਲ ਸੁਣਵਾਈ ਵੀ ਹੋਈ ਸੀਗੀ। haryana ਨੇ ਆਪਣਾ ਜਵਾਬ ਦਾਖਲ ਕਰ ਦਿੱਤਾ ਸੀਗਾ ਤੇ ਹੁਣ punjab ਦੀ ਵਾਰੀ ਹੈ। punjab ਨੇ ਦੋ ਦਿਨਾਂ ਦਾ ਸਮਾਂ ਮੰਗਿਆ ਸੀ ਤੇ ਬਾਈ ਤਰੀਕ ਨੂੰ ਹੁਣ ਦੁਬਾਰਾ ਕੋਰਟ ਦੇ ਵਿੱਚ ਸੁਣਵਾਈ ਹੋਵੇਗੀ, ਪਰ ਫਿਲਹਾਲ ਅੱਜ ਗੇਟ ਖੋਲੇ ਜਾਣਗੇ ਤੇ ਤਿੰਨ ਸੂਬਿਆਂ ਨੂੰ ਇਹ ਪਾਣੀ ਪਹੁੰਚੇਗਾ। ਪੰਦਰਾਂ ਮਈ ਨੂੰ ਮੀਟਿੰਗ ਦੇ ਵਿੱਚ ਜਿਹੜੇ ਨਿਰਧਾਰਿਤ ਮਾਪਦੰਡ ਸੀਗੇ ਉਹ ਤੈਅ ਕੀਤੇ ਗਏ ਤੇ haryana ਨੂੰ ਦਸ ਹਜ਼ਾਰ ਤਿੰਨ ਸੌ ਕਿਊਸਿਕ ਪਾਣੀ ਦਿੱਤਾ ਜਾਵੇਗਾ, ਰਾਜਸਥਾਨ ਨੂੰ ਬਾਰਾਂ ਹਜ਼ਾਰ ਚਾਰ ਸੌ ਕਿਊਸਿਕ ਪਾਣੀ ਮਿਲੇਗਾ। ਤਾਂ ਜਿਵੇਂ ਕਿ punjab ਸਰਕਾਰ ਪਹਿਲਾਂ ਕਹਿ ਰਹੀ ਸੀਗੀ haryana ਸਰਕਾਰ ਨੂੰ ਕਿ ਤੁਸੀਂ ਇੱਕੀ ਤਰੀਕ ਤੱਕ ਦਾ ਇੰਤਜ਼ਾਰ ਕਰ ਲਵੋ, ਇੱਕੀ ਤਰੀਕ ਤੋਂ ਬਾਅਦ ਅਸੀਂ ਆਪਣੇ ਆਪ ਤੁਹਾਨੂੰ ਤੁਹਾਡਾ ਪਾਣੀ ਦੇ ਦੇਵਾਂਗੇ, ਕਿਉਂਕਿ punjab ਸਰਕਾਰ ਦਾ ਇਹ ਵੀ ਦਾਅਵਾ ਸੀਗਾ ਕਿ haryana ਨੇ ਮਾਰਚ ਤੱਕ ਆਪਣਾ ਪੂਰਾ ਪਾਣੀ ਖਤਮ ਕਰ ਲਿੱਤਾ ਸੀ। ਤਾਂ ਇਸ ਖਬਰ ਤੇ ਅੱਗੇ ਜ਼ਿਆਦਾ ਜਾਣਕਾਰੀ ਲੈ ਕੇ ਸਾਡੇ ਨਾਲ ਸਾਡੇ ਸਹਿਯੋਗੀ ਅਨਮੋਲ ਗੁਲਾਟੀ ਜੁੜ ਗਏ ਨੇ। ਅਨਮੋਲ, ਕੀ ਕੁਝ ਜਾਣਕਾਰੀ? ਅੱਜ ਗੇਟ ਖੋਲੇ ਜਾਣਗੇ ਤੇ ਅੱਜ ਦਸ ਹਜ਼ਾਰ ਤਿੰਨ ਸੌ ਕਿਊਸਿਕ ਪਾਣੀ ਰਾਜਸਥਾਨ ਨੂੰ ਦਿੱਤਾ ਜਾਵੇਗਾ ਤੇ ਬਾਰਾਂ ਹਜ਼ਾਰ ਕਿਊਸਿਕ ਪਾਣੀ ਜਿਹੜਾ ਰਾਜਸਥਾਨ ਨੂੰ ਦਿੱਤਾ ਜਾਵੇਗਾ ਤੇ haryana ਨੂੰ ਦਸ ਹਜ਼ਾਰ ਤਿੰਨ ਸੌ ਕਿਊਸਿਕ ਪਾਣੀ ਦਿੱਤਾ ਜਾਵੇਗਾ।
ਬਿਲਕੁਲ, ਦੇਖੋ, ਜੇਕਰ ਸਿੰਪਲ ਭਾਸ਼ਾ ਦੇ ਵਿੱਚ ਅਸੀਂ ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰੀਏ ਤਾਂ ਅੱਜ ਕਿਉਂਕਿ ਜੋ ਐਗਰੀਮੈਂਟ ਹੈ ਉਹ ਰੀਨਿਊ ਹੋ ਰਿਹਾ, ਤਾਂ ਇਸ ਐਗਰੀਮੈਂਟ ਦੇ ਰੀਨਿਊਅਲ ਦੇ ਵਿੱਚ ਜੋ ਕੀ ਹੈ, ਦੇਖੋ, ਖਾਸ ਤੌਰ ਤੇ ਕਿਹਾ ਜਾ ਸਕਦਾ ਕਿ ਜਿੰਨੀ ਕੁ ਕੁਆਂਟੀਟੀ ਅਲੋਟਡ ਸੀਗੀ ਹਰਿਆਣੇ ਦੇ ਲਈ, ਉਹ ਕੁਆਂਟੀਟੀ ਜੋ ਕੀ ਅੱਜ ਡੈਮ ਦੇ ਦਰਵਾਜ਼ੇ ਖੋਲੇ ਜਾਣਗੇ, ਡੈਮ ਖੋਲੇ ਜਾਣਗੇ, ਤਾਂ ਅੱਜ ਜੋ ਕਿ ਉਹ ਪਾਣੀ ਦੇਣਾ ਅੱਜ ਤੋਂ ਸ਼ੁਰੂ ਕਰ ਦਿੱਤਾ ਜਾਊਗਾ।
ਜੀ
ਜੋ ਵਿਵਾਦ ਸੀਗਾ ਉਹ ਦੇਖੋ ਸੀਗਾ ਕਿ ਆਪਣੀ ਜੋ ਅਲੋਟਡ ਕੁਆਂਟੀਟੀ ਹੈ ਉਸ ਤੋਂ ਜ਼ਿਆਦਾ ਪਾਣੀ ਜੋ ਕਿ haryana ਨੂੰ punjab ਵੱਲੋਂ ਦਿੱਤਾ ਜਾ ਚੁੱਕਿਆ ਹੈ। ਹੁਣ ਜੋ ਕਿ haryana ਵੱਲੋਂ ਐਕਸੈਸ ਪਾਣੀ ਮੰਗਿਆ ਜਾ ਰਿਹਾ ਸੀਗਾ, ਲੇਕਿਨ punjab ਜੋ ਕਿ ਕੰਡੀਸ਼ਨ ਦੇ ਵਿੱਚ ਨਹੀਂ ਸੀਗਾ। ਲੇਕਿਨ ਕਿਉਂਕਿ ਇੱਕੀ ਤਰੀਕ ਤੱਕ ਜੋ ਕੀ ਹੈ ਕਿਹਾ ਜਾ ਸਕਦਾ ਕਿ ਐਗਰੀਮੈਂਟ ਰੀਨਿਊ ਹੋ ਜਾਂਦਾ ਹੈ, ਤਾਂ punjab ਸਰਕਾਰ ਦੀ ਵੀ ਕਿਤੇ ਨਾ ਕਿਤੇ ਕੋਸ਼ਿਸ਼ ਸੀਗੀ, ਕਿਉਂਕਿ ਦੇਖੋ ਮਾਮਲਾ ਸੁਪਰੀਮ ਕੋਰਟ ਤੱਕ ਗਿਆ, ਲੇਕਿਨ punjab ਸਰਕਾਰ ਦੀ ਵੀ ਕਿਤੇ ਨਾ ਕਿਤੇ ਇਹ ਕੋਸ਼ਿਸ਼ ਸੀਗੀ ਕਿ ਇਸ ਮਾਮਲੇ ਨੂੰ ਇੱਕੀ ਤਰੀਕ ਤੱਕ ਜ਼ਰੂਰ ਜੋ ਕੀ ਹੈ ਉਹ ਲਿਜਾਇਆ, ਖਿੱਚ ਕੇ ਲਿਜਾਇਆ ਜਾ ਸਕੇ, ਤਾਂ ਕਿ ਕਿਸੇ ਵੀ ਤਰੀਕੇ ਨਾਲ ਪਾਣੀ ਜੋ ਕੀ ਹੈ ਇੱਕੀ ਤੋਂ ਪਹਿਲਾਂ ਨਾ ਦੇਣਾ ਪਵੇ।
ਜੀ
ਜੇਕਰ ਹੁਣ ਜੋ ਕਿ ਪਾਣੀ ਦਿੱਤਾ ਜਾਏਗਾ ਤਾਂ ਉਹ ਪਾਣੀ ਉਹ ਹੋਏਗਾ ਜੋ ਕਿ ਵੈਸੇ ਹੀ ਅਲੋਟਡ ਹੈ ਕੁਆਂਟੀਟੀ। ਤਾਂ ਕਿਤੇ ਨਾ ਕਿਤੇ ਕਿਹਾ ਜਾ ਸਕਦਾ ਕਿ ਅੱਜ ਉਸ ਚੀਜ਼ ਨੂੰ ਲੈ ਕੇ punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ B B M B ਕੁਝ ਹੀ ਦੇਰ ਤੱਕ ਪਹੁੰਚ ਰਹੇ ਨੇ, ਜਿਨ੍ਹਾਂ ਵੱਲੋਂ ਅੱਜ ਜੋ ਕੀ ਹੈ ਲੋਕਾਂ ਨੂੰ ਸੰਬੋਧਨ ਕੀਤਾ ਜਾਏਗਾ, ਉਹਨਾਂ ਲੋਕਾਂ ਨੂੰ ਜੋ ਕਿ ਨੰਗਲ ਵਾਸੀ ਹੈ ਤੇ ਕਾਫੀ ਦਿਨਾਂ ਤੋਂ ਜੋ ਕੀ ਹੈ B B M B ਦੇ ਉੱਪਰ ਧਰਨਾ ਦੇ ਰਹੇ ਹੈ, ਕਿਉਂਕਿ ਕਿਤੇ ਨਾ ਕਿਤੇ punjab ਦੇ ਲੋਕਾਂ ਦੇ ਵਿੱਚ ਵੀ ਇਹੀ ਗੱਲ ਸੀਗੀ ਕਿ ਅਸੀਂ ਕਿਸੇ ਹੋਰ ਸੂਬੇ ਨੂੰ ਪਾਣੀ ਨਹੀਂ ਦੇ ਸਕਦੇ, ਕਿਉਂਕਿ punjab ਦੇ ਵਿੱਚ ਵੀ ਪਾਣੀ ਜੋ ਕੀ ਹੈ ਉਸ ਦੀ ਜੋ ਗਰਾਊਂਡ ਗਰਾਊਂਡ ਵਾਟਰ ਦਾ ਲੈਵਲ ਹੈ ਉਹ ਵੀ ਕਿਤੇ ਨਾ ਕਿਤੇ ਘਟਦਾ ਜਾ ਰਿਹਾ ਤੇ ਜਿਹੜਾ ਨਹਿਰੀ ਪਾਣੀ ਹੈ ਉਹ ਵੀ ਦਿਨੋਂ ਦਿਨ ਘਟਦਾ ਜਾ ਰਿਹਾ।
ਜੀ ਜੀ
ਤਾਂ ਉਸ ਚੀਜ਼ ਨੂੰ ਲੈ ਕੇ ਕਾਫੀ ਲੰਬੇ ਸਮੇਂ ਤੋਂ ਇੱਕ ਧਰਨਾ ਮੁਜ਼ਾਹਰਾ ਜੋ ਕੀ ਹੈ ਉਹ B B M B ਤੇ ਨੰਗਲ ਵਾਸੀਆਂ ਵੱਲੋਂ ਦਿੱਤਾ ਜਾ ਰਿਹਾ ਸੀਗਾ। ਅੱਜ ਉਹਨਾਂ ਲੋਕਾਂ ਨੂੰ ਸੰਬੋਧਨ ਵੀ ਕਰਨਗੇ ਤਾਂ punjab ਦੇ ਮੁੱਖ ਮੰਤਰੀ ਕੁਝ ਦੇਰ ਤੱਕ ਜੋ ਕੀ ਹੈ B B M B ਪਹੁੰਚਣ ਵਾਲੇ ਨੇ, ਜਿਨ੍ਹਾਂ ਵੱਲੋਂ ਜਿਸ ਤੋਂ ਬਾਅਦ ਇਹ B B M B ਦੇ ਗੇਟਸ ਵੀ ਖੋਲ੍ਹੇ ਜਾਣਗੇ ਤੇ ਲੋਕਾਂ ਨਾਲ ਗੱਲਬਾਤ ਵੀ ਕਰਦੇ ਨਜ਼ਰ ਆਉਣਗੇ punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ।
ਜੀ ਜੀ ਅਨਮੋਲ, ਕੱਲ ਸੁਣਵਾਈ ਹੋਈ ਸੀਗੀ ਕੋਰਟ ਦੇ ਵਿੱਚ, haryana ਨੇ ਆਪਣਾ ਜਵਾਬ ਦਾਇਰ ਕਰ ਦਿੱਤਾ ਸੀਗਾ, ਕੇਂਦਰ ਨੇ ਵੀ ਕਰਤਾ ਸੀ, B B M B ਨੇ ਵੀ ਆਪਣਾ ਜਵਾਬ ਦਾਇਰ ਕਰਤਾ ਸੀ, ਪਰ punjab ਨੇ ਦੋ ਦਿਨਾਂ ਦਾ ਸਮਾਂ ਮੰਗਿਆ ਸੀ। ਅੱਜ ਕਿਉਂਕਿ ਗੇਟ ਖੋਲੇ ਜਾਣਗੇ, ਪਾਣੀ ਜਿਹੜਾ ਹੈ ਉਹ ਮੁਹੱਈਆ ਕਰਵਾ ਦਿੱਤਾ ਜਾਵੇਗਾ, ਤਾਂ ਕੀ ਲੱਗ ਰਿਹਾ ਹੈ, punjab ਦੀ ਇੱਕ ਤਰੀਕੇ ਦੇ ਨਾਲ ਜਿੱਤ ਤਾਂ ਸਾਹਮਣੇ ਹੀ ਨਜ਼ਰ ਆ ਰਹੀ ਹੈ? ਕਿਉਂਕਿ ਕੋਰਟ ਦੇ ਵਿੱਚ ਕੱਲ ਜਵਾਬ ਆਪਣਾ punjab ਦਾਖਲ ਕਰੇਗਾ ਤੇ ਉਹ ਕਹਿ ਸਕਦਾ ਹੈ ਨਾ ਕਿ ਅਸੀਂ ਤਾਂ ਪਾਣੀ ਜਿਹੜਾ ਹੈ haryana ਨੂੰ ਦੇ ਚੁੱਕੇ ਹਾਂ।
ਆ ਬਿਲਕੁਲ, ਦੇਖੋ, ਇਹਦੇ ਵਿੱਚ ਦੋ ਚੀਜ਼ਾਂ ਹੈ ਕਿ ਪਹਿਲਾਂ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਮਾਮਲੇ ਨੂੰ ਘੱਟੋ ਘੱਟ ਇੱਕੀ ਤਰੀਕ ਤੱਕ ਲਿਆਇਆ ਜਾ ਸਕੇ, ਤਾਂ ਕਿ ਕਿਉਂਕਿ ਇੱਕੀ ਤਰੀਕ ਨੂੰ ਤਾਂ ਜੋ ਐਗਰੀਮੈਂਟ ਹੈ ਉਹ ਰੀਨਿਊ ਹੋਣਾ ਹੀ ਹੈ, ਤਾਂ ਉਸ ਤੋਂ ਬਾਅਦ punjab ਵੱਲੋਂ ਪਾਣੀ ਜੋ ਕਿ haryana ਨੂੰ ਦਿੱਤੇ ਜਾ ਸਕੇ।
ਜੀ।
ਤਾਂ ਉਸ ਦੇ ਲਈ ਜੋ ਕਿ ਇੱਕ ਕੋਸ਼ਿਸ਼ ਦੇ ਵਿੱਚ punjab ਸਰਕਾਰ ਕਿਤੇ ਨਾ ਕਿਤੇ ਸਫਲ ਹੁੰਦੀ ਨਜ਼ਰ ਆਈ ਹੈ।
ਹੂੰ
ਦੂਜੇ ਪਾਸੇ ਹੁਣ ਕਿਉਂਕਿ ਰਿਵਿਊ ਪਟੀਸ਼ਨ ਪਾਈ ਗਈ ਹੈ, ਇਸ ਦੇ ਵਿੱਚ ਖਾਸ ਤੌਰ ਤੇ ਇਹ ਵੀ ਕਿਹਾ ਗਿਆ ਕਿ ਪਹਿਲਾਂ ਮਾਪਦੰਡ ਜੋ ਕੀ ਹੈ ਉਹ ਅਲੱਗ ਸੀਗੇ, ਹੁਣ ਅਲੱਗ ਹੈ। punjab ਦੇ ਵਿੱਚ ਪਹਿਲਾਂ ਵਾਟਰ ਦੀ ਕੰਡੀਸ਼ਨ ਅਲੱਗ ਸੀਗੀ, ਹੁਣ ਅਲੱਗ ਹੈ। ਤਾਂ ਉਨ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਹੀ ਕਿਤੇ ਨਾ ਕਿਤੇ ਫੈਸਲਾ ਲਿਆ ਜਾਵੇ।
ਜੀ
ਤਾਂ ਉਸ ਚੀਜ਼ ਨੂੰ ਵੇਖਦੇ ਹੋਏ ਕਿਤੇ ਨਾ ਕਿਤੇ ਕਿਹਾ ਜਾ ਸਕਦਾ ਹੈ ਕਿ punjab ਦੇ ਇੱਕ ਪਾਸੇ ਜਿੱਤ ਹੋ ਚੁੱਕੀ ਹੈ, ਤਾਂ ਦੂਜੇ ਪਾਸੇ ਅਗਲੀ ਵਾਰ ਲਈ ਜੋ ਕੀ ਹੈ ਜੋ ਰਿਵਿਊ ਪਟੀਸ਼ਨ ਇਸ ਵਾਰੀ ਜੋ ਕੋਰਟ ਦੇ ਵਿੱਚ ਪਾਈ ਗਈ ਹੈ, ਹੋ ਸਕਦਾ ਹੈ ਅਗਲੇ ਵਾਰ ਦੇ ਤੋਂ ਜਿਹੜਾ ਜਿਹੜਾ ਐਗਰੀਮੈਂਟ ਰਿਨਿਊ ਹੋਏਗਾ ਉਸ ਦੇ ਲਈ ਇਹ ਕਾਰਗਰ ਜੋ ਕੀ ਹੈ ਸਾਬਿਤ ਹੁੰਦੀ ਨਜ਼ਰ ਆਏ।
ਜੀ ਜੀ ਤੇ ਅਨਮੋਲ, ਤਿੰਨੋਂ ਸੂਬਿਆਂ ਨੂੰ ਅਲੱਗ-ਅਲੱਗ ਕਿਊਸਿਕ ਪਾਣੀ ਜਿਹੜਾ ਮੁਹੱਈਆ ਕਰਵਾਇਆ ਜਾਵੇਗਾ। ਪੰਦਰਾਂ ਤਰੀਕ ਨੂੰ ਜਿਹੜੀ ਮੀਟਿੰਗ ਹੋਈ ਸੀ ਉਸ ਦੇ ਵਿੱਚ ਡਿਸਾਈਡ ਕੀਤਾ ਗਿਆ ਸੀ ਕਿੰਨੇ ਰਾਜਾਂ ਨੂੰ ਕਿਵੇਂ ਪਾਣੀ ਦੇਣਾ ਹੈ, ਤੇ ਕੀ ਐਗਰੀਮੈਂਟ ਦੇ ਵਿੱਚ ਜਿਹੜੇ ਜਿੰਨਾ ਕਿਊਸਿਕ ਪਾਣੀ ਲਿਖਿਆ ਹੋਇਆ ਸੀ ਕਿ ਉਹ ਨਹੀਂ ਦਿੱਤਾ ਜਾ ਰਿਹਾ, ਜਾਂ ਫਿਰ ਹਰ ਵਾਰ ਮੀਟਿੰਗ ਕੀਤੀ ਜਾਂਦੀ ਹੈ ਤੇ ਹਰ ਵਾਰ ਨਵੇਂ ਮਾਪਦੰਡਾਂ ਦੇ ਅਕੋਰਡਿੰਗ ਹੀ ਪਾਣੀ ਮੁਹੱਈਆ ਕਰਵਾਇਆ ਜਾਂਦਾ ਹੈ?
ਆ ਬਿਲਕੁਲ, ਦੇਖੋ ਪੁਸ਼ਪਾ, ਕਿਉਂਕਿ ਜੋ ਐਗਰੀਮੈਂਟ ਦੇ ਵਿੱਚ ਇੱਕ ਵਾਰੀ ਫਾਈਨਲ ਕਰ ਦਿੱਤਾ ਗਿਆ, ਉਨੀ ਹੀ ਕੁਆਂਟੀਟੀ ਜੋ ਕਿ ਹੈ ਪਾਣੀ ਦੀ ਹਰ ਸਾਲ ਦਿੱਤੀ ਜਾਂਦੀ ਹੈ।
ਜੀ ਜੀ
ਲੇਕਿਨ ਇਹ ਕੁਆਂਟੀਟੀ ਜੋ ਡਿਸਾਈਡ ਕੀਤੀ ਗਈ ਸੀ ਕਿ ਬਹੁਤ ਪਹਿਲਾਂ ਕੀਤੀ ਗਈ ਸੀ, ਜਿਸ ਦੇ ਕਰਕੇ ਹੀ ਸਰਕਾਰ ਵੱਲੋਂ ਇਹ ਕਿਹਾ ਗਿਆ ਕਿ ਹੁਣ ਦੁਬਾਰਾ ਤੋਂ ਜੋ ਕੀ ਹੈ punjab ਦਾ ਗਰਾਊਂਡ ਵਾਟਰ ਵੀ ਦੇਖਿਆ ਜਾਵੇ, ਰਿਵਿਊ ਕੀਤਾ ਜਾਵੇ, ਨਹਿਰੀ ਪਾਣੀ ਵੀ ਰਿਵਿਊ ਕੀਤਾ ਜਾਵੇ, ਉਸ ਦੇ ਬੇਸ ਤੇ ਹੀ ਕੁਆਂਟੀਟੀ ਸੈੱਟ ਕੀਤੀ ਜਾਵੇ, ਕਿਉਂਕਿ ਉਦੋਂ ਜਿਹੜਾ ਗਰਾਊਂਡ ਵਾਟਰ ਸੀਗਾ ਉਹ ਵੀ ਜ਼ਿਆਦਾ ਸੀਗਾ punjab ਦੇ ਵਿੱਚ ਤੇ ਨਹਿਰੀ ਪਾਣੀ ਵੀ ਕਾਫੀ ਜ਼ਿਆਦਾ ਸੀਗਾ।
ਹੂੰ ਠੀਕ ਹੈ, ਠੀਕ ਹੈ ਅਨਮੋਲ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਤਮਾਮ ਜਾਣਕਾਰੀ ਸਾਂਝੀ ਕੀਤੀ।